ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਜਿਹੜਾ 10 ਸਾਲ ਪਹਿਲੇ ਸਾਡੇ ਦੀਨਾਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਸੰਬੰਧ 'ਚ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ। ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ, ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਏ ਆ। ਖਾਸ ਤੌਰ ਤੇ ਰਮੀ ਠਾਕੁਰ ਜੀ, ਮਹਿੰਗੀ ਸਾਹਿਬ ਸਾਡੇ ਧਾਰੀਵਾਲ ਤੋਂ ਆਏ ਆ, ਸਚਿਨ ਜੀ, ਚੰਦਰ ਜੀ, ਸੰਨੀ ਜੀ, ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦੀਨਾਨਗਰ ਦੀ, ਸੁਰਮੁਦੀਨ ਜੀ, ਰਮਨ ਜੀ, ਸਾਰੇ ਜਿਹੜੇ ਇੱਥੇ ਸਾਡੇ ਜੀ ਵੀਰ ਭਰਾ ਸਾਰੇ ਆਏ ਆ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਹੈ ਜਿਹੜੇ ਉਦੋਂ ਸਾਡੇ ਪੁਲਿਸ ਦੇ ਜਵਾਨ, ਆਮ ਨਾਗਰਿਕ ਸ਼ਹੀਦ ਹੋਏ ਸੀ। ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ। ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ। ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦਿਓ। ਜੈ ਸ਼੍ਰੀ ਰਾਮ।